ਦੋਸਤੋ, ਸਾਡੀ ਸੰਗਰਾਮੀ ਕਲਾ ਕੇਂਦਰ ਦੀ ਟੀਮ ਅੱਜ ਆਈ ਆ ਲੌਂਗੋਵਾਲ ਵਿਖੇ ਦਾਣਾ ਮੰਡੀ, ਅਹ ਜਾਣੀ ਬੱਸ ਸਟੈਂਡ ਦੇ ਬਿਲਕੁਲ ਨੇੜੇ ਫੌਜੀ ਦੇ ਢਾਬੇ ਤੇ। ਅਹ ਫੌਜੀ ਨੇ ਇੱਥੇ ਬਹੁਤ ਜਾਣੀ ਕਾ- ਰੇਟ ਰੱਖੇ ਹੋਏ ਨੇ ਸਸਤੇ ਖਾਣੇ ਦੇ। ਆਪਾਂ ਫੌਜੀ ਸਾਹਿਬ ਨਾਲ ਕਰਦੇ ਆ ਗੱਲ, ਕਿਵੇਂ ਦੱਸਦੇ ਨੇ ਵੀ ਇਹ ਖਾਣਾ ਕਿਸ ਤਰ੍ਹਾਂ ਬਣਾਉਂਦੇ ਨੇ, ਕਿੰਨਾ ਕੁ ਸਸਤਾ। ਫੌਜੀ ਸਾਹਿਬ, ਤੁਹਾਡੇ ਨਾਲ ਗੱਲਬਾਤ ਕਰਨਾ ਹੈ ਵੀ ਤੁਹਾਡੇ ਢਾਬੇ ਦਾ ਕੀ ਕੀ ਜਿਹੜਾ ਇੱਥੇ ਅਹ, ਰੇਟ ਨੇ ਲੋਕਾਂ ਵਾਸਤੇ, ਕਿਹੋ ਜਿਹੇ ਪ੍ਰਬੰਧ ਨੇ ਇਹਦੇ ਵਿੱਚ?
ਸਤਿ ਸ਼੍ਰੀ ਅਕਾਲ ਬਾਈ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ। ਰੇਟ ਐਦਾਂ ਰੱਖਿਆ ਵੀਰੇ, ਜਿਵੇਂ ਪੰਜਾਹ ਰੁਪਏ ਥਾਲੀ ਰੱਖੀ ਆ, ਸਸਤੇ ਰੱਖਿਆ ਵੀ ਚੱਲ ਗਰੀਬ ਗੁਰਬਾ ਰੋਟੀ ਰੱਜ ਕੇ ਰੋਟੀ ਖਾ ਜਾਂਦਾ। ਇਸੇ ਕਰਕੇ ਅਸੀਂ ਸਸਤਾ ਕੀਤਾ। ਕੁਛ ਇਸ ਤਰ੍ਹਾਂ ਦੇ ਲੋਕ ਨੇ ਪਿੰਡ ਦੇ ਵਿੱਚ ਦੇਖੇ ਜਾਂਦੇ ਆ ਜੋ ਵਿਚਾਰੇ ਪੇਟ ਭਰ ਕੇ ਰੋਟੀ ਨਹੀਂ ਖਾ ਸਕਦੇ। ਅਸੀਂ ਇਹ ਸੋਚਿਆ ਸਾਨੂੰ ਦੋ ਰੁਪਏ ਨਹੀਂ ਬਚਣਗੇ ਤਾਂ ਵੀ ਘੱਟੋ ਘੱਟ ਵੀ ਉਹਨਾਂ ਦਾ ਤਾਂ ਢਿੱਡ ਭਰਿਆ ਜਾਊਗਾ, ਤਾਂ ਕਰਕੇ ਅਸੀਂ ਨੇ ਪੰਜਾਹ ਰੁਪਏ ਥਾਲੀ ਰੇਟ ਰੱਖਿਆ।
ਨਹੀਂ, ਹੋਰ ਤੁਹਾਡੇ ਹੋਰ ਵੀ ਬਹੁਤ ਸਾਰੀਆਂ ਆਈਟਮਾਂ ਬਣਦੀਆਂ ਹੋਣਗੀਆਂ, ਤੁਹਾਡੇ ਕਿਹੜੇ ਕਿਹੜੇ ਆਈਟਮਾਂ?
ਹਾਂਜੀ, ਸਾਰੇ ਬਸ ਦਿਹਾੜੀ ਤੱਕ ਦਾ ਮਤਲਬ ਹੈ। ਪੰਜ ਛੇ ਬੰਦੇ ਕੰਮ ਕਰਦੇ ਨੇ, ਵਰਕਰ ਕਰਦੇ ਨੇ, ਇੰਨੇ ਦਿਹਾੜੀ ਨਿਕਲਦੀ ਨੇ, ਚਾਰ ਰੁਪਏ ਆਪ ਨੂੰ ਵੀ ਬਚ ਜਾਂਦੇ ਨੇ। ਵੀ ਜ਼ਿਆਦਾ ਮਹਿੰਗਾ ਕਰਕੇ ਵੇਚਦਾ ਤਾਂ ਵਿਕਦਾ ਨਹੀਂ। ਵੀ ਇਦਾਂ ਆ ਵੀ ਥੋੜੇ ਥੋੜੇ ਨਾਲ ਚਲੋ ਰੁਜ਼ਗਾਰ ਲੱਗਿਆ ਹੋਇਆ ਬੰਦਿਆਂ ਦਾ ਤੇ ਨਾਲੇ ਆਪਦਾ ਖਰਚਾ ਵਰਚਾ ਚੱਲੀ ਜਾਂਦਾ ਜੀ ਵਧੀਆ।
ਅੱਛਾ, ਤੇ ਤੁਸੀਂ ਤਾਂ ਆਪਦੇ ਵੱਲੋਂ ਲੋ- ਲੋਕਾਂ ਨੂੰ ਸੁਨੇਹਾ ਦਿਓ ਵੀ ਭਾਈ ਸਾਡਾ ਢਾਬਾ ਕਿੱਥੇ ਜੇ ਹੈ, ਹਨਾ?
ਅਨਾਜ ਮੰਡੀ ਲੌਂਗੋਵਾਲ ਜੀ, ਸੰਗਰੂਰ ਵਾਲੇ ਬੱਸ ਸਟੈਂਡ ਦੇ ਨ- ਬਿਲਕੁਲ ਪਾਸ ਵਾ- ਵਾਟਰ ਵਕਤ ਟੈਂਕੀ ਹੈਗੀ ਜਿਹੜੀ, ਉਹਦੇ ਨਾਲ ਹੀ ਹੈ ਬਿਲਕੁਲ ਹੀ।
ਤੇ ਦੋਸਤੋ, ਇਹ ਹੈਗਾ ਢਾਬਾ। ਬਾਕੀ ਤੁਹਾਡੀ ਗੱਲਬਾਤ ਆਪਾਂ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ। ਇਹ ਵੈਸੇ ਆਪਾਂ ਨੂੰ ਪਤਾ ਹੈ ਵੀ ਬਾਜ਼ਾਰਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਮਹਿੰਗੀਆਂ ਨੇ। ਆ ਇਹਨਾਂ ਦਾ ਮੋਬਾਈਲ ਨੰਬਰ ਸਾਹਮਣੇ ਦਿਸ ਰਿਹਾ ਹੈ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵਧੀਆ ਸਟਾਫ ਆ, ਨੇਪਾਲੀ ਵੀ, ਪੰਜਾਬੀ ਵੀ, ਸਾਰਾ ਇੱਥੇ ਸਟਾਫ ਰੱਖਿਆ ਹੋਇਆ।
ਗੜਵਾਲੀ ਵੀ ਨੇ ਜੀ।
ਤੇ ਇੱਧਰ ਇੱਧਰ ਇਹਨਾਂ ਦੇ ਮਿੱਤਰ ਦੋਸਤ ਬੈਠੇ ਨੇ, ਇਹਨਾਂ ਜਦੋਂ ਗੱਲਬਾਤ ਕੀਤੀ ਆਪਾਂ ਕਮਲ ਕਮਲਜੀਤ ਜੀ, ਅਹ ਇਹਨਾਂ ਦੇ ਮਿੱਤਰ ਕਮਲਜੀਤ ਵਿੱਕੀ ਹੋਰੀ ਵੀ ਬੈਠੇ ਨੇਗੇ ਤੇ ਨਾਲ ਹੀ ਇਹਨਾਂ ਦੀਆਂ ਵੀ ਦੁਕਾਨਾਂ ਨੇਗੀਆਂ। ਹਾਂ ਵਿੱਕੀ ਜੀ, ਅੱਜ ਅੱਜ ਫੌਜੀ ਦੇ ਢਾਬੇ ਬਾਰੇ ਤੁਹਾਡੀ ਗੱਲਬਾਤ ਦੱਸੋ ਇਹਨਾਂ ਨੇ ਜਿਵੇਂ ਬੋਲਿਆ, ਚੱਲ ਇਹ ਤਾਂ ਸੰਗਦੇ ਨੇ।
ਗੁਰਮੀਤ ਸਿੰਘ ਫੌਜੀ ਰਿਟਾਇਰਡ ਫੌਜੀ ਨੇ, ਲੌਂਗੋਵਾਲ ਦੇ ਐਮਸੀ ਨੇ, ਲੌਂਗੋਵਾਲ ਸਭ ਤੋਂ ਵੱਧ ਵੋਟਾਂ ਨਾਲ ਜਿੱਤੇ ਨੇ, ਸਮਾਜ ਸੇਵਕ ਨੇ। ਇਹਨਾਂ ਨੇ ਇੱਕ ਨਵਾਂ ਉਪਰਾਲਾ ਕਰਿਆ ਹੈ, ਮਤਲਬ ਘੱਟ ਪੈਸਿਆਂ 'ਚ ਖਾਣਾ ਕਿਵੇਂ ਖਵਾਈਏ, ਕਿਉਂਕਿ ਇਹਨਾਂ ਨੂੰ ਪੈਨਸ਼ਨ ਵਧੀਆ ਆਉਂਦੀ ਹੈ ਤੇ ਉਹ ਕੋਈ ਕਮਾਈ ਵਾਲਾ ਸਿਸਟਮ ਨਹੀਂ ਹੈ। ਤੇ ਇਹਦੇ ਵਿੱਚ ਕੀ ਹੈ ਵੀ ਸ਼ੁਰੂ ਤੋਂ ਹੀ ਲੋਕਾਂ ਦੀਆਂ ਸਭ ਤੋਂ ਵੱਧ ਲੌਂਗੋਵਾਲ 'ਚ ਪੈਨਸ਼ਨਾਂ ਲਵਾਉਣ ਵਾਲੇ ਇਨਸਾਨ ਨੇ, ਗਰੀਬਾਂ ਦੇ ਕੰਮ ਕਰਾਉਣ ਵਾਲੇ ਇਨਸਾਨ ਨੇ। ਉਹਦੇ ਵਿੱਚੋਂ ਇਹਨਾਂ ਦੇ ਮਨ 'ਚ ਖਿਆਲ ਆਇਆ ਵੀ ਕਿਉਂ ਨਾ ਆਪਾਂ ਅਹ, ਇਹਨਾਂ ਦੇ ਭੋਜਨ ਤੇ ਕੰਮ ਕਰੀਏ। ਇਸ ਕਰਕੇ ਮਤਲਬ ਇਹ 'ਚ ਪ੍ਰੋਫਿਟ ਵਾਲੀ ਗੱਲ ਨਹੀਂ ਕੋਈ, ਨੋ ਲੋਸ ਨੋ ਲੋਸ ਤੇ ਚੱਲ ਰਹੇ ਨੇ। ਮਤਲਬ ਇਹਨਾਂ ਕੋਲੇ ਹੈਗੀ ਆਮਦਨ, ਪੈਨਸ਼ਨ ਆਉਂਦੀ ਹੈ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਲੋਕ ਕਹਿੰਦੇ ਨੇ ਵੀ ਜੋ ਬਚਦੇ ਹੋਣਗੇ, ਪਰ ਬਹੁਤ ਅੱਛਾ ਖਾਣਾ ਹੈ ਤੇ ਬਹੁਤ ਸਸਤਾ ਖਾਣਾ ਹੈ। ਆਮ ਲੋਕਾਂ ਦਾ ਢਾਬਾ ਇਹ, ਆਮ ਲੋਕ ਉਰੇ ਬਹਿ ਕੇ ਬਹੁਤ ਵਧੀਆ ਖਾਣਾ ਖਾ ਸਕਦੇ।
ਤੇ ਇਹ ਫੌਜੀ ਸਾਹਿਬ ਵੀ ਇੱਕ ਦਿਨ ਮੈਨੂੰ ਕਹਿੰਦੇ ਤੇ ਵੀ ਯਾਰ ਸਾਡੇ ਤਾਂ ਨੌਕਰਾਂ ਦਾ ਖਰਚਾ ਨਿਕਲੀ ਜਾਵੇ, ਐਦਾਂ ਹੀ ਆ ਨਾ?
ਬਿਲਕੁਲ, ਦੱਸਤਾ ਵੀ ਜਿਹੜੇ ਪੁਰਾਣੀ ਹਿਸਟਰੀ ਦੱਸੀ ਹੈ ਇਹਦੀ ਵੀ ਇਹ ਲੋਕਾਂ ਦੀਆਂ ਘਰ ਘਰ ਇਹਨਾਂ ਨੇ ਪੈਨਸ਼ਨ ਲਵਾਈਆਂ ਨੇ। ਪਹਿਲੇ ਲੌਂਗੋਵਾਲ ਦੇ ਐਮਸੀ ਨੇ ਜਿਹੜੇ ਮਤਲਬ ਆਮ ਆਦਮੀ ਪਾਰਟੀ ਦੇ ਨਿਸ਼ਾਨ ਤੇ ਜਿੱਤੇ ਨੇ ਤੇ ਮਤਲਬ ਲਗਾਤਾਰ ਲੱਗੇ ਹੋਏ ਨੇ ਕੰਮ ਲਈ।